ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਹਰੀਆਂ ਮੋਟੇ ਮਿਰਚਾਂ ਦਾ ਭਰਮਾ ਅਚਾਰ। ਤੁਸੀਂ ਪੂਰੀ ਵੀਡੀਓ ਦੇ ਵਿੱਚ ਬਣੇ ਰਹੋ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਉਹ ਤਿੰਨ ਟਿਪਸ ਜਿਹੜੇ ਦੇ ਨਾਲ ਕਿ ਤੁਹਾਡਾ ਅਚਾਰ ਲੰਬੇ ਸਮੇਂ ਤੱਕ ਚੱਲੇਗਾ। ਚਲੋ ਆਪਾਂ ਰੈਸਪੀ ਸਟਾਰਟ ਕਰਦੇ ਹਾਂ। ਅਚਾਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਗਰਮ ਕਰਾਂਗੇ। ਮੈਂ ਇੱਕ ਪੈਨ ਦੇ ਵਿੱਚ ਤੇਲ ਪਾ ਲਿਆ। ਜਦੋਂ ਇਹ ਤੇਲ ਬਿਲਕੁਲ ਪੂਰਾ ਵਧੀਆ ਗਰਮ ਹੋ ਜਾਵੇਗਾ, ਜਾਂ ਧੂੰਆਂ ਨਿਕਲਣ ਲੱਗ ਜਾਵੇਗਾ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ ਅਤੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ ਜੀ। ਆਪਾਂ ਹੁਣ ਇੱਕ ਅੱਡ ਭਾਂਡੇ ਦੇ ਵਿੱਚ ਕੱਢ ਲਵਾਂਗੇ। ਇਹ ਪੰਜ ਸੌ ਗ੍ਰਾਮ ਮਿਰਚਾਂ ਨੇ ਜੀ, ਅੱਧਾ ਕਿਲੋ। ਇਹਨਾਂ ਨੂੰ ਬਿਲਕੁਲ ਧੋ ਸਮਾਰ ਕੇ ਧੁੱਪ ਲਗਵਾ ਲਈ ਹੈ ਅਤੇ ਆਪਾਂ ਇਹਨਾਂ ਦੀ ਜੋ ਆ ਡੰਡੀ ਹੈ ਉਹਨੂੰ ਕੱਟ ਦੇਵਾਂਗੇ ਅਤੇ ਬਸ ਇੱਕ ਵਿੱਚ ਕੱਟ ਲਗਾ ਦੇਵਾਂਗੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚੋਂ ਗੁੱਦਾ ਜਾਂ ਬੀ ਆ ਉਹ ਵੀ ਕੱਢ ਸਕਦੇ ਹੋ, ਅਤੇ ਆਪਾਂ ਵੀ ਐਂ ਥੋੜ੍ਹੇ ਥੋੜ੍ਹੇ ਕੱਢ ਲਵਾਂਗੇ। ਸਾਰੇ ਮਿਰਚਾਂ ਨੂੰ ਆਪਾਂ ਕੱਟ ਲਗਾ ਲਾਂਗੇ ਇਸੇ ਤਰ੍ਹਾਂ। ਜੋ ਮਿਰਚਾਂ ਅੰਦਰਲੀ ਗੁੱਦਾ ਅਤੇ ਬੀ ਨੇ ਆਪਾਂ ਇਸ ਤਰ੍ਹਾਂ ਕੱਢ ਲਵਾਂਗੇ ਚਮਚੇ ਦੀ ਮਗਰਲੀ ਡੰਡੀ ਨਾਲ। ਤੁਸੀਂ ਚਾਹੋ ਤਾਂ ਕਰਦ ਨਾਲ ਵੀ ਕੱਢ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੇ ਮਿਰਚਾਂ ਦੇ ਵਿੱਚੋਂ ਬੀਜ ਕੱਢ ਦੇਵਾਂਗੇ। ਸਾਰੇ ਮਿਰਚਾਂ ਦੇ ਵਿੱਚੋਂ ਗੁੱਦਾ ਆਪਾਂ ਕੱਢ ਲਿਆ ਜੀ, ਅਤੇ ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ ਜੋ ਆਪਾਂ ਮਿਰਚਾਂ ਦੇ ਵਿੱਚ ਭਰਾਂਗੇ। ਮਿਰਚਾਂ ਦੇ ਵਿੱਚ ਮਸਾਲਾ ਭਰਨ ਦੇ ਲਈ ਆਪਾਂ ਮਸਾਲਿਆਂ ਨੂੰ ਦੋ ਤਿੰਨ ਮਿੰਟ ਰੋਸਟ ਕਰਾਂਗੇ, ਅਤੇ ਉਸ ਦੇ ਲਈ ਮੈਂ ਲਏ ਨੇ ਤਿੰਨ ਚਮਚੇ ਸਰ੍ਹੋਂ ਦੇ। ਤੁਸੀਂ ਪੀਲੀ ਸਰ੍ਹੋਂ ਵੀ ਲੈ ਸਕਦੇ ਹੋ, ਇਹ ਮੈਂ ਬਰਾਊਨ ਸਰ੍ਹੋਂ ਲਈ ਆ, ਅਤੇ ਤੁਸੀਂ ਰਾਈ ਵੀ ਪਾ ਸਕਦੇ ਹੋ। ਇਹ ਆਪਣਾ ਨੋਰਮਲ ਚਮਚੀ ਹੈ ਘਰੇ ਵਰਤਣ ਵਾਲਾ। ਅਤੇ ਦੋ ਚਮਚੇ ਆਪਾਂ ਪਾਵਾਂਗੇ ਸਾਬਤ ਧਨੀਆ, ਇੱਕ ਚਮਚ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਹੈ ਜੋ ਆਪਣੇ ਮਿਰਚਾਂ ਦੇ ਵਿੱਚ ਥੋੜ੍ਹਾ ਤਿੱਖਾਪਨ ਦਊਗੀ, ਉਹ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦਾ ਹੈ। ਇੱਕ ਚਮਚ ਜੀਰੇ ਦਾ ਪਾਵਾਂਗੇ, ਇੱਕ ਚਮਚ ਸੌਂਫ, ਅੱਧਾ ਚਮਚ ਪਾਵਾਂਗੇ ਆਪਾਂ ਮੇਥੀ ਦਾਣਾ। ਮੇਥੀ ਦਾਣਾ ਤੁਸੀਂ ਥੋੜ੍ਹਾ ਹੀ ਪਾਇਓ, ਮੇਥੀ ਦਾਣੇ ਦੇ ਨਾਲ ਨਾ ਕਈ ਵਾਰ ਕੜਵਾਪਨ ਵੀ ਆ ਜਾਂਦਾ।
ਆਪਾਂ ਬਿਲਕੁਲ ਹੀ ਘੱਟ ਗੈਸ 'ਤੇ ਇਹਨੂੰ ਸੇਕ ਲਗਾਵਾਂਗੇ ਦੋ ਤੋਂ ਤਿੰਨ ਮਿੰਟ। ਅਤੇ ਤੁਸੀਂ ਕਦੇ ਵੀ ਕੋਈ ਵੀ ਅਚਾਰ ਪਾਉਣੇ ਹੁੰਦੇ ਹੋ ਤਾਂ ਤੁਸੀਂ ਬਸ ਆਪਣਾ ਜੋ ਮਸਾਲਾ ਹੈ ਉਹ ਭੁੰਨ ਕੇ ਹੀ ਪਾਇਆ ਕਰੋ। ਮਸਾਲਿਆਂ ਦੇ ਵਿੱਚ ਥੋੜ੍ਹੀ ਜਿਹੀ ਨਮੀ ਹੁੰਦੀ ਹੈ, ਜੋ ਨਮੀ ਹੁੰਦੀ ਹੈ ਜਦੋਂ ਆਪਾਂ ਮਸਾਲਿਆਂ 'ਚ ਡਾਇਰੈਕਟ ਹੀ ਪਾ ਦਿੰਦੇ ਹਾਂ ਮਸਾਲੇ ਆਪਣੇ ਮਿਰਚਾਂ ਦੇ ਵਿੱਚ ਜਾਂ ਕਿਸੇ ਵੀ ਅਚਾਰ ਦੇ ਵਿੱਚ, ਤਾਂ ਉਸ ਦੇ ਨਾਲ ਆਪਣਾ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ। ਜਦੋਂ ਭੁੰਨਾਂਗੇ ਮਸਾਲਿਆਂ ਨੂੰ ਤਾਂ ਇਹਨਾਂ ਦੀ ਜੋ ਨਮੀ ਹੈ ਉਹ ਖਤਮ ਹੋ ਜਾਵੇਗੀ। ਤੁਸੀਂ ਇਸੇ ਤਰ੍ਹਾਂ ਹਿਲਾਉਂਦੇ ਹੋਏ ਬਸ ਦੋ ਤੋਂ ਤਿੰਨ ਮਿੰਟ ਤੱਕ ਬਿਲਕੁਲ ਲੋ ਗੈਸ 'ਤੇ ਮਸਾਲੇ ਭੁੰਨਣੇ ਹਨ। ਜ਼ਿਆਦਾ ਮਚਾਉਣੇ ਨਹੀਂ ਮਸਾਲੇ, ਮੱਚੇ ਹੋਏ ਮਸਾਲਿਆਂ ਦਾ ਫਿਰ ਟੇਸਟ ਮਿਰਚਾਂ 'ਚ ਬਿਲਕੁਲ ਵਧੀਆ ਨਹੀਂ ਆਉਣਾ। ਮਸਾਲੇ ਆਪਣੇ ਭੁੱਜ ਚੁੱਕੇ ਨੇ, ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲਵਾਂਗੇ, ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਗਰਮ ਕੜਾਹੀ ਦੇ ਵਿੱਚ ਤਾਂ ਜ਼ਰੂਰੀ ਨੇ ਕੱਢਣੇ, ਨਹੀਂ ਤਾਂ ਜ਼ਿਆਦਾ ਮੱਚ ਜਾਣਗੇ। ਜਦੋਂ ਠੰਡੇ ਹੋ ਗਏ ਉਦੋਂ ਆਪਾਂ ਉਹਨਾਂ ਨੂੰ ਮਿਕਸੀ ਵਿੱਚ ਪਾ ਕੇ ਪੀਸਾਂਗੇ। ਮਸਾਲੇ ਆਪਣੇ ਠੰਡੇ ਹੋ ਚੁੱਕੇ ਨੇ, ਆਪਾਂ ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਲਵਾਂਗੇ। ਤੁਸੀਂ ਅੱਧਾ ਚਮਚਾ ਜਮੈਣ ਦਾ ਵੀ ਪਾ ਸਕਦੇ ਹੋ, ਭੁੰਨੀ ਹੈ ਨਹੀਂ ਆਪਾਂ ਇਹ। ਤੁਸੀਂ ਚਾਹੋ ਤੁਸੀਂ ਭੁੰਨ ਵੀ ਸਕਦੇ ਹੋ ਮਸਾਲਿਆਂ ਦੇ ਵਿੱਚ, ਪਰ ਮੈਂ ਤਾਂ ਇਸੇ ਤਰ੍ਹਾਂ ਪਾਈ ਹੈ। ਲਓ, ਇਹ ਮਸਾਲਾ ਪਿਸ ਚੁੱਕਿਆ ਆਪਣਾ। ਤੁਸੀਂ ਇਸ ਤਰ੍ਹਾਂ ਦਰਦਰਾ ਜਿਹਾ ਹੀ ਪੀਹਣਾ ਹੈ ਮਸਾਲਾ, ਜ਼ਿਆਦਾ ਆਪਾਂ ਫਾਈਨ ਪੇਸਟ ਨਹੀਂ ਬਣਾਉਣਾ। ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਪੀਸੇ ਹੋਏ ਮਸਾਲੇ ਦੇ ਵਿੱਚ ਹੁਣ ਆਪਾਂ ਨਮਕ ਪਾਵਾਂਗੇ ਇੱਕ ਚਮਚ, ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਅੱਧਾ ਚਮਚ ਆਪਾਂ ਹਲਦੀ ਪਾਵਾਂਗੇ ਅਤੇ ਕਸ਼ਮੀਰੀ ਮਿਰਚ ਪਾਵਾਂਗੇ, ਜਿਹਨੂੰ ਦੇਗੀ ਮਿਰਚ ਕਹਿੰਦੇ ਆਪਾਂ, ਅੱਧਾ ਚਮਚ। ਇਸ ਦੇਗੀ ਮਿਰਚ ਦੇ ਨਾਲ ਜੋ ਮਸਾਲਾ ਹੈ ਉਹਦਾ ਕਲਰ ਵਧੀਆ ਆਵੇਗਾ। ਅਤੇ ਅੱਧਾ ਅੱਧਾ ਚਮਚ ਪਾਵਾਂਗੇ ਅਮਚੂਰ ਪਾਊਡਰ। ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਹੁਣ ਆਪਾਂ ਪਾਵਾਂਗੇ ਜੋ ਆਪਾਂ ਤੇਲ ਗਰਮ ਕਰਿਆ ਸੀਗਾ ਸਰ੍ਹੋਂ ਦਾ, ਦੋ ਚਮਚੇ ਉਸ ਤੇਲ ਦੇ। ਬਸ ਆਪਣਾ ਮਸਾਲਾ ਤਾਂ ਕਿ ਮਿਕਸ ਹੋ ਜਾਵੇ।
ਤੇ ਦੋ ਚਮਚੇ ਪਾਵਾਂਗੇ ਆਪਾਂ ਸਿਰਕੇ ਦੇ, ਜੋ ਆਪਾਂ ਅਚਾਰ 'ਚ ਪਾਉਣੇ ਆ। ਇਸ ਸਿਰਕੇ ਦੇ ਇਹ ਪਾਉਣੇ ਜ਼ਰੂਰੀ ਹਨ। ਇਸ ਸਿਰਕੇ ਦੇ ਨਾਲ ਆਪਣਾ ਅਚਾਰ ਹੈ ਕਿ ਜੋ ਨਾਲੇ ਤਾਂ ਛੇਤੀ ਮਿਰਚਾਂ ਸੋਫਟ ਹੋ ਜਾਣਗੀਆਂ, ਨਾਲੇ ਆਪਣਾ ਅਚਾਰ ਲੰਬੇ ਸਮੇਂ ਤੱਕ ਚੱਲੇਗਾ, ਖਰਾਬ ਨਹੀਂ ਹੋਵੇਗਾ। ਤੁਸੀਂ ਬਿਲਕੁਲ ਮਿਕਸ ਕਰ ਲੈਣਾ। ਪ੍ਰੋਪਰ ਤਰੀਕੇ ਆਪਾਂ ਮਸਾਲਾ ਆਪਣੀ ਮਿਰਚਾਂ 'ਚ ਭਰ ਲਵਾਂਗੇ। ਇਸੇ ਤਰ੍ਹਾਂ ਭਰ ਕੇ ਤੁਸੀਂ ਹੱਥਾਂ ਨਾਲ ਵੀ ਪ੍ਰੈਸ ਕਰ ਸਕਦੇ ਹੋ। ਇਹ ਆਪਣੇ ਸਾਰੇ ਮਿਰਚਾਂ 'ਚ ਮਸਾਲਾ ਭਰ ਚੁੱਕਿਆ। ਹੁਣ ਆਪਾਂ ਜੋ ਤੇਲ ਗਰਮ ਕਰਿਆ ਸੀ ਨਾ ਆਪਣੇ ਸਰ੍ਹੋਂ ਦਾ, ਭਰੀਆਂ ਹੋਈਆਂ ਮਿਰਚਾਂ ਨੂੰ ਤੁਸੀਂ ਇਸ ਤਰ੍ਹਾਂ ਡਿੱਪ ਕਰ ਲੈਣੀਆਂ ਨੇ, ਸਾਰੀ ਮਿਰਚ 'ਤੇ ਤੇਲ ਲੱਗ ਜਾਵੇ। ਅਤੇ ਤੁਸੀਂ ਕੋਈ ਵੀ ਡੱਬਾ ਵਰਤ ਸਕਦੇ ਹੋ, ਮੈਂ ਪਲਾਸਟਿਕ ਡੱਬਾ ਵਰਤ ਰਹੀ ਹਾਂ ਜੀ, ਤੁਸੀਂ ਕੋਈ ਵੀ ਕੱਚ ਦਾ ਜਾਰ ਜਾਂ ਕੁਛ ਵੀ ਲੈ ਸਕਦੇ ਹੋ। ਆਪਾਂ ਇਸ ਤਰ੍ਹਾਂ ਕਰਕੇ ਡੱਬੇ ਵਿੱਚ ਪਾਈ ਜਾਵਾਂਗੇ ਮਿਰਚਾਂ। ਸਾਰੇ ਮਿਰਚਾਂ ਨੂੰ ਤੇਲ ਲੱਗ ਜਾਵੇਗਾ। ਸਾਰੇ ਮਿਰਚਾਂ ਆਪਣੀਆਂ ਪੈ ਚੁੱਕੀਆਂ ਨੇ। ਜੋ ਆਪਣਾ ਬਚਦਾ ਤੇਲ ਹੈ ਨਾ, ਜੋ ਬਚ ਚੁੱਕਿਆ, ਇਹ ਸਾਰਾ ਤੁਸੀਂ ਉੱਪਰ ਹੀ ਪਾ ਦੇਣਾ ਮਿਰਚਾਂ ਦੇ। ਢੱਕਣ ਬੰਦ ਕਰ ਦੇਵਾਂਗੇ। ਤੁਸੀਂ ਦੋ ਦਿਨ ਇਹ ਅਚਾਰ ਨੂੰ ਧੁੱਪੇ ਰੱਖ ਲਈ, ਜੇ ਤਿੰਨ ਦਿਨ ਰੱਖਣਾ ਤਿੰਨ ਦਿਨ ਵੀ ਰੱਖ ਸਕਦੇ ਹੋ, ਬਸ ਜ਼ਿਆਦਾ ਦਿਨ ਰੱਖਣ ਦੀ ਜ਼ਰੂਰਤ ਨਹੀਂ। ਜੇ ਤੁਹਾਨੂੰ ਲੱਗਿਆ ਵੀ ਤੁਹਾਡਾ ਅਚਾਰ ਖਰਾਬ ਹੋਣ ਜਾ ਰਿਹਾ, ਤਾਂ ਤੁਸੀਂ ਹੋਰ ਸਰ੍ਹੋਂ ਦਾ ਤੇਲ ਕਲਕਾ ਕੇ ਬਿਲਕੁਲ ਠੰਡਾ ਕਰਕੇ ਤੁਸੀਂ ਹੋਰ ਮਿਰਚਾਂ ਦੇ ਉੱਪਰ ਪਾ ਸਕਦੇ ਹੋ, ਤਾਂ ਕਿ ਆਪਣੇ ਮਿਰਚਾਂ ਬਿਲਕੁਲ ਹੀ ਤੇਲ ਦੇ ਵਿੱਚ ਡੁੱਬੀਆਂ ਰਹਿਣ। ਜਿੰਨੀਆਂ ਇਹ ਤੇਲ ਦੇ ਵਿੱਚ ਡੁੱਬੀਆਂ ਰਹਿਣਗੀਆਂ, ਉਨਾ ਆਪਣਾ ਤਾਂ ਅਚਾਰ ਲੰਬੇ ਸਮੇਂ ਤੱਕ ਚੱਲੇਗਾ।
ਦੇਖੋ, ਜਿਵੇਂ ਜਿਵੇਂ ਆਪਣੇ ਮਿਰਚਾਂ ਬਣਦੀਆਂ ਜਾਣਗੀਆਂ, ਮਿਰਚਾਂ ਨੀਚੇ ਬੈਠ ਜਾਣਗੀਆਂ, ਤੇਲ ਆਪਣਾ ਉੱਪਰ ਆ ਜਾਵੇਗਾ। ਇਹਨਾਂ ਨੇ ਖੁਦ ਹੀ ਸਾਰੇ ਮਿਰਚਾਂ ਨੇ ਤੇਲ ਦੇ ਵਿੱਚ ਡੁੱਬ ਜਾਣਾ। ਤੁਹਾਡਾ ਅਚਾਰ ਕਈ ਮਹੀਨੇ ਬਿਲਕੁਲ ਵੀ ਨਹੀਂ ਖਰਾਬ ਹੋਣਾ ਜੇ ਤੁਸੀਂ ਇਸ ਤਰੀਕੇ ਨਾਲ ਅਚਾਰ ਪਾਓਗੇ। ਅਤੇ ਆਪਣੇ ਮਸਾਲੇ ਦੇ ਵਿੱਚ ਸਿਰਕਾ ਜ਼ਰੂਰ ਪਾਇਓ। ਇੱਕ ਹੋਰ ਜ਼ਰੂਰੀ ਗੱਲ, ਜੋ ਕਿ ਤੁਹਾਡੇ ਮਿਰਚਾਂ ਇਹ ਖਤਮ ਹੋ ਜਾਣਗੀਆਂ ਜਦੋਂ ਤੇਰਾ ਨੀਚੇ ਤੇਲ ਹੈ, ਤੇਲ ਬਚੇਗਾ, ਤੁਸੀਂ ਉਸ ਦੇ ਵਿੱਚ ਲਸਣ ਛਿੱਲ ਕੇ ਲਸਣ ਦਾ ਅਚਾਰ ਪਾ ਸਕਦੇ ਹੋ, ਬਿਨਾਂ ਫਰਾਈ ਕਰੇ, ਬਿਨਾਂ ਲਸਣ ਨੂੰ ਤਲੇ। ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦਾ ਲਸਣ ਦਾ ਅਚਾਰ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਇੱਕ ਲਾਈਕ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।